ਪ੍ਰਧਾਨ ਜੀ, ਜਿਹੜੀ ਇਹ ਸਥਿਤੀ ਬਣੀ ਹੋਈ ਹੈ ਹਨਾ ਜੰਗ ਦੀ, ਭਾਰਤ ਪਾਕਿਸਤਾਨ, ਜਿਹੜਾ ਗੋਦੀ ਮੀਡੀਆ ਹੈ ਇਹਨਾਂ ਖਬਰਾਂ ਨੂੰ ਭੜਕਾ ਰਿਹਾ ਹੈ ਔਰ ਜਿਹੜੀ ਇਹ ਪਿੱਛੇ ਸਿਆਸਤ ਚੱਲ ਰਹੀ ਹੈ, ਇਸ ਸਿਆਸਤ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਭਾਰਤ ਦੇ ਅੰਦਰ ਜਿਹੜੀ ਫਿਰਕੂ ਤਾਕਤਾਂ ਨੇ, ਇਹ ਉਹਨਾਂ ਦੀ ਥੋਪੀ ਹੋਈ ਜੰਗ ਹੈ। ਤੁਸੀਂ ਦੇਖੋਗੇ ਪਹਿਲਗਾਮ ਦੇ ਵਿੱਚ ਨਿਰਦੋਸ਼ ਜਿਹੜੇ ਸੈਲਾਨੀ ਸੀ, ਉਹਨਾਂ ਦਾ ਕਤਲੇਆਮ ਹੋਇਆ। ਮਤਲਬ ਉੱਥੋਂ ਖੇਡ ਦਾ ਤਸਵੀਰ ਸਾਹਮਣੇ ਆਉਂਦੀ ਹੈ। ਮਤਲਬ ਉਸ ਜਗ੍ਹਾ ਤੋਂ ਜਿਹੜੀ ਖੇਡੀ ਗਈ ਖੇਡ ਹੈ, ਮੀਡੀਆ, ਬੁੱਧੀਜੀਵੀ, ਚਿੰਤਕ ਲੋਕ, ਮਤਲਬ ਤੁਸੀਂ ਦੇਖੋਗੇ ਆਮ ਪ੍ਰਚਾਰ ਕਰ ਰਹੇ ਨੇ ਵੀ ਜਿਸ ਦਿਨ ਹਮਲਾ ਹੋਇਆ ਉਸ ਤੋਂ ਕੁਝ ਦਿਨ ਪਹਿਲਾਂ, ਹਫ਼ਤਾ ਪਹਿਲਾਂ ਭਾਰਤ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਜਾਂਦਾ, ਉੱਥੇ ਜਿੰਨੇ ਨਾਕੇ ਲੱਗੇ ਨੇ, ਚੈੱਕ ਪੋਸਟਾਂ ਨੇ, ਉਹਨਾਂ ਨੂੰ ਹਟਾਉਂਦਾ ਤੇ ਕੁਝ ਦਿਨਾਂ ਬਾਅਦ ਇਹ ਹਮਲਾ ਹੋ ਜਾਂਦਾ। ਤੇ ਹਮਲਾ ਹੋ ਜਾਂਦਾ ਇਹੀ ਜਿਹੀ ਥਾਂ ਜਿੱਥੇ ਸਖਤ ਮਤਲਬ ਕਿ ਸੁਰੱਖਿਆ, ਇੰਟੈਲੀਜੈਂਸ ਦੀਆਂ ਤਾਕਤਾਂ ਨੇ, ਖੂਫੀਆ ਏਜੰਸੀਆਂ ਬੈਠੀਆਂ ਨੇ, ਚੱਪਾ ਚੱਪੇ ਤੇ ਉਹ ਨਜ਼ਰ ਰੱਖ ਰਹੇ ਨੇ। ਬਾਰਡਰ ਤੋਂ ਚਿੜੀ ਉੱਡ ਕੇ ਆ ਜੇ, ਜਾਨਵਰ ਉੱਡ ਕੇ ਆ ਜੇ, ਉਹ ਤਾਂ ਉਹਨਾਂ ਦੀ ਨਿਗਾਹ 'ਚ ਪੈ ਜਾਂਦਾ। ਡਰੋਨ ਰਾਹੀਂ ਕੋਈ ਨਸ਼ਾ ਸੁੱਟਦੇ, ਉਹ ਉਹਨਾਂ ਦੀ ਨਿਗਾਹ 'ਚ ਪੈ ਜਾਂਦਾ। ਹਥਿਆਰਬੰਦ ਹੋ ਕੇ ਵੱਡੀ ਗਿਣਤੀ ਦੇ ਵਿੱਚ ਅੱਤਵਾਦੀ ਆ ਜਾਂਦੇ ਨੇ। ਇਹ ਨਾ ਭਾਰਤ ਦੀ ਕਿਸੇ ਖੂਫੀਆ ਏਜੰਸੀ ਨੂੰ ਪਤਾ ਲੱਗਦਾ, ਨਾ ਇੰਟੈਲੀਜੈਂਸੀ ਨੂੰ ਪਤਾ ਲੱਗਦਾ, ਨਾ ਉੱਥੋਂ ਦੀ ਪੁਲਿਸ ਨੂੰ ਪਤਾ ਲੱਗਦਾ ਤੇ ਨਾ ਹੀ ਭਾਰਤ ਦੀ ਫੌਜ ਨੂੰ ਪਤਾ ਲੱਗਦਾ। ਹਮਲਾ ਹੋ ਜਾਂਦਾ, ਨਿਰਦੋਸ਼ ਲੋਕ ਮਾਰੇ ਜਾਂਦੇ ਨੇ। ਫਿਰ ਉਹ ਅੱਤਵਾਦੀ ਪੁੱਛਦੇ ਨੇ ਵੀ ਮਤਲਬ ਕਿ ਤੁਹਾਡੀ ਧਰਮ ਕੀ ਹੈ, ਠੀਕ ਹੈ। ਫਿਰ ਉਹ ਔਰਤ ਨੂੰ ਕਹਿੰਦੇ ਨੇ ਵੀ ਤੂੰ ਜਾ ਕੇ ਮੋਦੀ ਨੂੰ ਦੱਸ। ਤੇ ਫਿਰ ਮੋਦੀ ਵਿਦੇਸ਼ ਦੌਰਾ ਛੱਡ ਕੇ ਕਸ਼ਮੀਰ ਦੇ ਵਿੱਚ ਆਉਣ ਦੀ ਥਾਂ ਤੇ ਉਹ ਬਿਹਾਰ ਦੀ ਇੱਕ ਚੋਣ ਰੈਲੀ ਦੇ ਵਿੱਚ ਜਾਂਦਾ, ਠੀਕ ਹੈ।
ਇਹੀ ਸਵਾਲ ਸੀ ਮੇਰਾ ਪ੍ਰਧਾਨ ਜੀ ਵੀ ਜਿਹੜੀ ਮਤਲਬ ਇਹ ਸਿਆਸਤ ਚੱਲ ਰਹੀ ਹੈ, ਆਮ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ ਹੈ ਵੀ ਜਿਹੜੀ ਸਿਆਸਤ ਹੈ ਮੋਦੀ ਨੇ ਜਿਹੜੇ ਮਤਲਬ ਬਿਹਾਰ ਦੀਆਂ ਚੋਣਾਂ ਜਿੱਤਣ ਲਈ ਕੀਤਾ, ਗੁਜਰਾਤ ਵਿੱਚ ਧੰਦਾ ਅੱਗੇ ਵਧਾਉਣ ਲਈ ਕੀਤਾ ਤੇ ਜਿਹੜਾ ਲਾਸ਼ਾਂ ਦੇ ਢੇਰ ਨੇ ਉਹਨੂੰ ਪੰਜਾਬ ਨੂੰ ਮਤਲਬ ਮੋਹਰੀ ਬਣਾ ਲਿਆ।
ਇਹ ਸਿਆਸਤ ਦੀ ਖੇਡ ਹੈ। ਬਿਹਾਰ ਦੀਆਂ ਚੋਣਾਂ ਨੇ, 2027 ਚ 1.5 ਸਾਲ ਬਾਅਦ ਪੰਜਾਬ ਤੇ ਯੂਪੀ ਦੀਆਂ ਚੋਣਾਂ ਨੇ, ਉਹਦੇ ਵਿੱਚ ਹਿੰਦੂ ਵੋਟ ਲੈਣੀ ਹੈ ਇਹਨਾਂ ਨੇ। ਇਹ ਸਥਾਪਿਤ ਕਰਨਾ ਵੀ ਭਾਰਤ ਦੇ ਅੰਦਰ ਜੇ ਅੱਤਵਾਦੀਆਂ ਨੂੰ ਕੋਈ ਢੇਰ ਕਰ ਸਕਦਾ ਤਾਂ ਉਹ ਮੋਦੀ ਸਰਕਾਰ ਕਰ ਸਕਦੀ ਹੈ। ਪਾਕਿਸਤਾਨ ਨੂੰ ਜੇ ਕੋਈ ਮਤਲਬ ਕਿ ਮੂਹਰੇ ਲਾ ਸਕਦਾ ਤਾਂ ਉਹ ਮੋਦੀ ਸਰਕਾਰ ਲਾ ਸਕਦੀ ਹੈ। ਜੋ ਅੱਜ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ, ਜਿਸ ਕਿਸਮ ਦਾ ਵਰਤਾਰਾ ਚੱਲ ਰਿਹਾ ਹੈ। ਇੱਕ ਚੀਜ਼ ਨੋਟ ਕਰਨ ਵਾਲੀ ਹੈ, ਮੰਨ ਇਹ ਸੰਧੂਰ ਅਪ੍ਰੇਸ਼ਨ ਨਾਂ ਦਿੱਤਾ ਗਿਆ, ਠੀਕ ਹੈ, ਠੀਕ ਹੈ, ਅੱਤਵਾਦੀ ਮਾਰਤੇ, 26 ਬੰਦਿਆਂ ਦਾ ਕਤਲੇਆਮ ਹੋਇਆ। ਗੋਦੀ ਮੀਡੀਆ ਨੇ, ਫਿਰਕੂ ਤਾਕਤਾਂ ਨੇ, ਪੂਰੀ ਇੱਕ ਯੋਜਨਾ ਸੀ ਕਿ ਮੁਸਲਮਾਨਾਂ ਦੇ ਖਿਲਾਫ ਮਾਹੌਲ ਪੈਦਾ ਕੀਤਾ ਜਾਵੇ, ਪਰ ਭਾਰਤ ਦੇ ਧਰਮ ਨਿਰਪੱਖ ਇਨਸਾਫ ਪਸੰਦ ਲੋਕਾਂ ਨੇ ਇਹ ਫਿਰਕੂ ਤਾਕਤਾਂ ਦੀ ਖੇਡ ਤਾਂ ਫੇਲ ਕਰਤੀ, ਵੀ ਮੁਸਲਮਾਨ ਹਿੰਦੂ ਬਣਾਉਣ ਦੀ ਜਿਹੜੀ ਉਹਨਾਂ ਦੀ ਖੇਡ ਸੀ, ਇਹਦੇ ਵਿੱਚੋਂ ਤਾਂ ਉਹ ਅਸਫਲ ਹੋ ਗਏ, ਪੂਰੀ ਤਰ੍ਹਾਂ ਫੇਲ ਕਰਤੇ ਭਾਰਤ ਦੇ ਲੋਕਾਂ ਨੇ ਵੀ ਕੋਈ ਹਿੰਦੂ ਮੁਸਲਮਾਨ ਦਾ ਮਾਮਲਾ ਨਹੀਂ, ਅੱਤਵਾਦ ਦਾ ਮਾਮਲਾ। ਅੱਤਵਾਦ ਵੀ ਕਿੱਥੋਂ ਆਇਆ, ਕਿੱਥੋਂ ਪੈਦਾ ਹੋਇਆ, ਇਹਦੀ ਜਾਂਚ ਦਾ ਮਾਮਲਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਨਿਰਪੱਖ। ਕਿਵੇਂ ਉੱਥੋਂ ਚੈੱਕ ਪੋਸਟਾਂ ਹਟਾਈਆਂ ਗਈਆਂ, ਕਿਵੇਂ ਉਹ ਅੱਤਵਾਦੀ ਆਏ, ਕਿਵੇਂ ਉਹ ਮਾਰ ਕੇ ਆਰਾਮ ਨਾਲ ਚਲੇ ਗਏ, ਠੀਕ ਹੈ। ਔਰ ਪਾਕਿਸਤਾਨ ਦੇ ਵਿੱਚ ਹਮਲਾ ਹੁੰਦਾ, ਠੀਕ ਹੈ, ਤੇ ਉਹਨੂੰ ਆਪਰੇਸ਼ਨ ਸੰਧੂਰ ਦਾ ਨਾਂ ਦਿੱਤਾ ਜਾਂਦਾ, ਤੇ 26 ਬੰਦੇ ਹੋ ਗਏ। ਪੁੰਛ ਜੰਮੂ ਕਸ਼ਮੀਰ ਦੇ ਵਿੱਚ, ਜੰਮੂ ਦੇ ਵਿੱਚ ਪੁੰਛ ਕਸਬਾ, ਉੱਥੇ ਹਮਲਾ ਹੋਇਆ, ਗੁਰਦੁਆਰਾ ਸਾਹਿਬ ਤੇ ਵੀ ਹੋਇਆ, ਛੋਟੇ ਛੋਟੇ ਚਾਰ ਬੱਚੇ ਮੌਤ ਦੇ ਘਾਟ ਉਤਰ ਗਏ, 15-16 ਬੰਦਿਆਂ ਦੀ ਮੌਤ ਹੋ ਗਈ। ਤੇ ਉਦੋਂ ਬਾਅਦ ਕਿੰਨਾ ਸੰਧੂਰ ਉਜੜਿਆ? ਮੋਦੀ ਦੇ ਆਪਰੇਸ਼ਨ ਸੰਧੂਰ ਤੋਂ ਬਾਅਦ ਭਾਰਤ ਦੇ ਅੰਦਰ ਕਿੰਨੇ ਔਰਤਾਂ ਦਾ ਸੰਧੂਰ ਉੱਡਿਆ? ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਗੱਡੀ ਤੇ ਮਿਲ ਕੇ ਗ੍ਰਨੇਡ ਡਿੱਗ ਗਿਆ, ਪੂਰਾ ਪੂਰਾ ਪਰਿਵਾਰ ਮੱਚ ਗਿਆ। ਇਸ ਲਈ ਕੁਰਸੀ ਲਈ ਇਹ ਸਾਰੀ ਖੇਡ ਹੈ, ਕੁਰਸੀ ਨੂੰ ਮਜ਼ਬੂਤ ਕਰਨੀ। ਜੰਮੂ ਕਸ਼ਮੀਰ ਦਾ ਜਿਹੜਾ ਸਾਬਕਾ ਰਾਜਪਾਲ ਸੀ, ਪਿਛਲੇ ਦਿਨਾਂ ਦੇ ਵਿੱਚ ਬੜਾ ਜ਼ੋਰ ਸ਼ੋਰ ਨਾਲ ਉਹਨੇ ਕਿਹਾ ਵੀ ਇਹ ਹਾਕਮ ਕੁਰਸੀ ਲਈ ਕੁਛ ਵੀ ਕਰ ਸਕਦੇ ਨੇ। ਤੇ ਤੁਸੀਂ ਦੇਖੋਗੇ ਪੁਲਵਾਮਾ ਹਮਲਾ 2019 ਦੇ ਵਿੱਚ, ਉਹ ਵੀ ਕੁਰਸੀ ਲਈ ਹੋਇਆ। ਇਹ ਹਮਲਾ, ਇਹ ਵੀ ਕੁਰਸੀ ਲਈ ਹੋ ਰਿਹਾ, ਕਿਉਂਕਿ ਬਿਹਾਰ ਦੇ ਅੰਦਰ ਬੁਰੀ ਤਰ੍ਹਾਂ ਹਾਰ ਰਹੀ ਸੀ ਬੀਜੇਪੀ, ਪਰ ਅੱਜ ਉੱਥੇ ਆਪਰੇਸ਼ਨ ਸੰਧੂਰ ਦੇ ਬੋਰਡ ਲੱਗ ਰਹੇ ਨੇ, ਫਲੈਕਸਾਂ ਲੱਗ ਰਹੀਆਂ ਨੇ। ਇਸ ਲਈ ਅਸੀਂ ਇਹਨੂੰ ਸਾਰੇ ਦੀ ਸਾਰੀ ਇੱਕ ਫਿਰਕੂ ਤਾਕਤਾਂ ਦੀ ਖੇਡ ਕਰਾਰ ਦਿੰਦੇ ਹਾਂ।